ਆਪਣੀਆਂ ਧੀਆਂ, ਨਿੱਕੀਆਂ ਨਿੱਕੀਆਂ ਧੀਆਂ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਬਚਾ ਲਓ, ਕਿਉਂਕਿ ਆਉਣ ਵਾਲਾ ਭਵਿੱਖ ਬਹੁਤ ਹੀ ਖਤਰਨਾਕ ਆ ਰਿਹਾ ਹੈਗਾ। ਦੇਖੋ, ਪੈਸੇ ਦੀ ਦੌੜ ਨੇ ਇਨਸਾਨ ਨੂੰ ਇੰਨਾ ਜ਼ਿਆਦਾ ਇੱਕ ਬੇਵਕੂਫ ਬਣਾਤਾ ਕਿ ਆਪਣੇ ਦਿਮਾਗ ਤੇ ਉਹਨੇ ਇੱਕ ਠੀਕਰਾ ਮੂਧਾ ਮਾਰ ਰੱਖਿਆ ਹੈਗਾ, ਹਨਾ। ਤੇ ਨਿੱਕੀਆਂ ਨਿੱਕੀਆਂ ਲੜਕੀਆਂ ਨੂੰ, ਹਨਾ, ਉਹਨਾਂ ਨੇ ਮਤਲਬ ਕਿ ਇਦਾਂ ਦੇ ਭੈਣ ਭਰਾਵਾਂ ਦਾ ਰਿਸ਼ਤਾ ਬਿਲਕੁਲ ਖਤਮ ਹੁੰਦਾ ਜਾ ਰਿਹਾ, ਮਾਂ-ਬਾਪ ਦਾ ਰਿਸ਼ਤਾ ਨਾ। ਡੇਲੀ ਦੇਖਣ ਨੂੰ ਮਿਲਦੀਆਂ ਨੇ ਨਾ, ਕਿੰਨੀਆਂ ਗੰਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਆਪਾਂ ਨੂੰ। ਦੇਖੋ, ਇਸ ਚੀਜ਼ਾਂ ਨੂੰ ਆਪਾਂ ਹੀ ਪ੍ਰੋਤਸਾਹਿਤ ਕਰ ਰਹੇ ਹਾਂਗੇ। ਪਲੀਜ਼, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਆਓ ਆਪਾਂ ਕੁਝ ਉਪਰਾਲਾ ਕਰੀਏ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਜਦੋਂ ਹਨਾ ਮੋਬਾਈਲ ਖੋਲਦੇ ਆ ਤੇ ਖੁਦ ਨੂੰ ਵੀ ਸ਼ਰਮ ਆਉਣ ਲੱਗ ਜਾਂਦੀ ਹੈ ਵੀ ਮੋਬਾਈਲ ਇੱਕ ਜਦੋਂ ਬਣਾਇਆ ਸੀਗਾ ਹਨਾ, ਇੱਕ ਟੈਕਨੋਲੋਜੀ ਸੀਗੀ, ਮਤਲਬ ਕਿ ਵੀ ਇੱਕ ਇਦਾਂ ਸੀਗਾ ਵੀ ਹਾਂ, ਆਪਾਂ ਨੂੰ ਅੱਗੇ ਫਿਊਚਰ ਦੇ ਵਿੱਚ ਹਨਾ ਆਪਾਂ ਕੀ ਕਰਨਾ ਚਾਹੁੰਦੇ, ਜੋ ਵੀ ਆਪਾਂ ਨੂੰ ਮੁਸ਼ਕਿਲ ਹੈ ਵੀ ਆਪਾਂ ਉਹ ਇਹਦੇ ਵਿੱਚੋਂ ਹੱਲ ਕਰ ਸਕਦੇ ਹਾਂ, ਆਪਾਂ ਇੱਕ ਬਿਜ਼ਨਸ ਇਹਦੇ ਵਿੱਚ ਕਰ ਸਕਦੇ ਹਾਂ, ਪੈਸਾ ਕਮਾ ਸਕਦੇ ਹਾਂ। ਠੀਕ ਹੈ, ਮੈਂ ਸਾਰਾ ਕੁਝ ਮੰਨਦੀ ਹਾਂ ਨਾ, ਪਰ ਅੱਜ ਕੱਲ ਇਹਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ, ਉਹ ਬਹੁਤ ਜ਼ਿਆਦਾ ਖਤਰਨਾਕ ਹੋ ਰਿਹਾ ਹੈ ਨਾ। ਆ ਪਿੱਛੇ ਜੇ ਹੁਣ ਤੁਸੀਂ ਕੱਲ ਦੀ ਉਹ ਪਰਸੋਂ ਦੀ ਉਹ ਖਬਰ ਸੀਗੀ ਹਨਾ, ਇੱਕ ਗੇਮ ਨੇ ਬਹੁਤ ਪਹਿਲਾਂ ਵੀ ਘਰ ਉਜਾੜੇ ਨੇ ਤੇ ਹੁਣ ਵੀ ਉਜਾੜ ਰਹੇ ਨੇ, ਤੇ ਨਿੱਕੇ ਨਿੱਕੇ ਆਪਾਂ 7-7, 8-8 ਸਾਲ ਦੇ ਬੱਚਿਆਂ ਨੂੰ ਅਲੱਗ ਤੋਂ ਮੋਬਾਈਲ ਲੈ ਕੇ ਦੇ ਰੱਖੇ ਨੇ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਆਪਣੇ ਆਉਣ ਵਾਲੇ ਭਵਿੱਖ ਨੂੰ ਤੁਸੀਂ ਇਦਾਂ ਨਾ ਖਰਾਬ ਕਰੋ ਹਨਾ। ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਗੰਦੇ ਗਾਣਿਆਂ ਤੇ ਤੁਸੀਂ ਨਚਾ ਰਹੇ ਹੋਵੋਗੇ। ਦੇਖੋ, ਬੱਚਿਆਂ ਨੂੰ ਤੁਸੀਂ ਨੇ ਹਨਾ ਸਿੱਖਿਆ ਦੇਣੀ ਹੈ, ਕੋਈ ਵਧੀਆ ਟੈਲੈਂਟ ਹੈ ਬੱਚਿਆਂ ਦੇ ਵਿੱਚ ਪੜ੍ਹਾਈ ਦਾ ਹੈਗਾ, ਜਾਂ ਵੈਸੇ ਵੀ ਬੱਚਿਆਂ ਨੂੰ ਨਾ ਆਪਾਂ ਕਹਿੰਦੇ ਵੀ ਮੋਬਾਈਲ ਤੋਂ ਥੋੜਾ ਜਿਹਾ ਦੂਰ ਰੱਖੋ, ਪਰ ਤੁਸੀਂ ਤਾਂ ਖੁਦ ਹੀ ਹਨਾ ਉਹਨਾਂ ਨੂੰ ਗੰਦੇ ਗਾਣੇ ਲਾ ਲਾ ਕੇ, ਛੋਟੀ ਛੋਟੀਆਂ ਕੁੜੀਆਂ ਨਿੱਕੇ ਨਿੱਕੇ ਕੱਪੜੇ ਪਾ ਕੇ ਕਿੱਦਾਂ ਕਰਦੀਆਂ ਨੇ। ਆ ਯੂਪੀ ਬਿਹਾਰ ਵਾਲੀਆਂ ਹਨਾ, ਇਧਰੋਂ ਲਾਈਵ ਲਾ ਲਓ ਕਿਸੇ ਦੀ ਹਨਾ, ਕਈ ਵਾਰੀ ਮੇਰੀ ਲਾਈਵ 'ਚ ਵੀ ਭੁਲੇਖੇ ਨਾਲ ਉਹਨਾਂ ਇਦਾਂ ਦੇ ਗੰਦੇ ਕਮੈਂਟ ਕਰ ਦਿੰਦੇ ਹੈਗੇ ਹਨਾ, ਤੇ ਬਾਅਦ ਦੇ ਵਿੱਚ ਵਿਚਾਰੇ ਉਹਨਾਂ ਨੇ ਸੌਰੀ ਵੀ ਮੰਗਦੇ ਹੈਗੇ ਹਨਾ। ਤੇ ਉਹ ਨਾ ਇੱਕ ਛੋਟੀ ਜਿਹੀ ਬਰਾ ਤੇ ਇੱਕ ਛੋਟੀ ਜਿਹੀ ਕੱਛੀ ਜਿਹੀ ਪਾ ਕੇ ਹਨਾ ਬੈਠ ਜਾਂਦੀਆਂ ਨੇਗੀਆਂ। ਤੇ ਕੀ ਹੈਗਾ ਨਾ ਜਿਹੜਾ ਉਹਨਾਂ ਨੂੰ ਤੁਸੀਂ ਵੀ, ਮੈਂ ਸਭ ਤੋਂ ਮੇਨ ਗੱਲ ਇਹਦੇ ਵਿੱਚ ਮੇਰੇ ਵੀਰਾਂ ਦੀ ਗਲਤੀ ਹੈ ਨਾ, ਜਿਹੜੇ ਕਿ ਉਹਨਾਂ ਨੂੰ ਲਾਈਕ, ਹੈਲੋ ਜੀ, ਬਿਊਟੀਫੁਲ ਜੀ, ਫਲਾਣਾ ਜੀ, ਧਮਕਾਣਾ ਜੀ। ਕੀ ਬਿਊਟੀਫੁਲ ਆ ਉਹਦੇ ਵਿੱਚ? ਕੀ ਤੁਹਾਨੂੰ ਪਤਾ ਨਹੀਂ ਹੈਗਾ ਵੀ ਕੀ ਔਰਤ ਦੇ ਕੀ ਨਹੀਂ ਹੁੰਦਾ ਹੈ ਨਾ? ਤੁਹਾਡੀ ਵਾਈਫ ਹੈਗੀਆਂ ਨੇ, ਤੁਹਾਡੀਆਂ ਭੈਣਾਂ ਨੇ, ਤੁਹਾਡੀਆਂ ਮਾਵਾਂ ਨੇ, ਤੁਸੀਂ ਇਹਨਾਂ ਦੇ ਗੰਦ ਨੂੰ ਕਿਉਂ ਪ੍ਰੋਤਸਾਹਿਤ ਕਰਦੇ ਹੋ ਹਨਾ? ਤੁਹਾਨੂੰ ਐ ਪਤਾ ਵੀ ਇਸ ਚੀਜ਼ ਨਾਲ ਤੁਹਾਡੇ ਪਰਿਵਾਰ ਤੇ ਵੀ ਕਿੰਨਾ ਮਾੜਾ ਅਸਰ ਪੈ ਰਿਹਾ ਹੈਗਾ। ਤੁਹਾਡੇ ਬੱਚੇ ਵੀ ਇਸ ਚੀਜ਼ ਨੂੰ ਦੇਖ ਕੇ ਹਨਾ ਅੱਗੇ ਜਾ ਕੇ ਵਿਗੜਨਗੇ, ਕਿਉਂਕਿ ਇਹ ਇੱਕ ਇਦਾਂ ਦੀ ਅੱਗ ਹੈਗੀ ਜਿਹੜੀ ਕਿ ਇੱਕ ਕਹਿੰਦੇ ਨੇ, ਕਹਿੰਦੇ ਜੰਗਲ ਨੂੰ ਅੱਗ ਲੱਗ ਜੇ ਉਹ ਬੁੱਝਦੀ ਨਹੀਂ ਹੁੰਦੀ ਹਨਾ, ਇਹ ਉਹੀ ਅੱਗ ਹੈਗੀ। ਤਾਂ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਕਿ ਸਿਰਫ ਹਜੇ 11-11, 12-12 ਸਾਲ ਦੇ ਨੇ ਹਨਾ, ਆਪਣੇ ਵਰਗਿਆਂ ਨੂੰ 18-18 ਸਾਲ ਦਿਆਂ ਨੂੰ ਨਹੀਂ ਪਤਾ ਹੁੰਦਾ ਸੀਗਾ ਵੀ ਮੁੰਡਾ ਕੁੜੀ ਹਨਾ ਕਿੱਦਾਂ ਉਹ ਰਹਿੰਦੇ ਨੇ, ਕਿੱਦਾਂ ਹੁੰਦੇ ਨੇਗੇ, ਤੇ ਹੁਣ ਵਾਲਿਆਂ ਨੂੰ ਤਾਂ ਜੰਮਦਿਆਂ ਨੂੰ ਪਤਾ ਹੈਗਾ। ਦੇਖੋ, ਬਹੁਤ ਦੁੱਖ ਹੁੰਦਾ ਮੈਨੂੰ ਤਾਂ ਇਸ ਗੱਲ ਦਾ। ਦੇਖੋ, ਆਪਾਂ ਆਪਣੀ ਮਤਲਬ ਕਿ ਛੋਟੀਆਂ ਬੱਚੀਆਂ ਨੂੰ ਹਨਾ, ਬੀਬੀ ਭਾਨੀ ਜੀ ਤੇ ਮਾਤਾ ਗੁਜਰੀ ਜੀ ਹਨਾ, ਤੇ ਮਾਤਾ ਜੀਆਂ ਦੇਖੋ ਕਿੰਨੇ ਆਪਣੇ ਹਨਾ ਰਾਣੀ ਝਾਂਸੀ ਰਾਣੀ ਹੋਈ ਹੈਗੀ, ਤੇ ਆਪਣੇ ਬਹੁਤ ਜ਼ਿਆਦਾ ਗੁਰਸਿੱਖ ਬੀਬੀਆਂ ਹੋਈਆਂ ਨੇ। ਹਿੰਦੂ ਧਰਮ ਦੇ ਵਿੱਚ ਵੀ ਦੇਖੋ ਕਿੰਨੀਆਂ ਦੇਵੀਆਂ ਦੇਵਤੇ ਹੋਏ ਨੇ, ਮੁਸਲਿਮ ਧਰਮ ਦੇ ਵਿੱਚ ਵੀ ਹਨਾ। ਪਰ ਉਹ ਚੀਜ਼ਾਂ ਛੱਡ ਕੇ ਹਨਾ, ਕਿਉਂਕਿ ਇਹ ਕਸੂਰ ਮਾਂ-ਬਾਪ ਦਾ ਹੈਗਾ, ਕਿਉਂਕਿ ਮੈਂ ਬੱਚਿਆਂ ਦਾ ਕਸੂਰ ਨਹੀਂ ਇਸ ਦੇ ਵਿੱਚ ਮੰਨੂਗੀ। ਬੱਚਿਆਂ ਨੂੰ ਹਨਾ ਆਪਾਂ ਹੀ ਵਿਗਾੜ ਰਹੇ ਹਾਂ, ਬੱਚਿਆਂ ਨੂੰ ਮਾਂ-ਬਾਪ ਤੋਂ ਹਨਾ ਦੂਰ ਕਰਤਾ ਆਪਾਂ ਨੇ। ਆਪਣੇ ਕੋਲੇ ਟਾਈਮ ਹੀ ਨਹੀਂ ਹੈਗਾ ਆਪਣੇ ਬੱਚਿਆਂ ਨਾਲ ਹਨਾ ਗੱਲਬਾਤ ਕਰਨ ਦਾ। ਕਿਉਂਕਿ ਅਕਸਰ ਮੇਰੇ ਨਾਲ ਜਦੋਂ ਵੀਰ ਜੁੜਦੇ ਆ ਤੇ ਭੈਣਾਂ ਵੀ ਕਹਿੰਦੀਆਂ ਵੀ ਸਾਡੇ ਬੱਚੇ ਨਾ ਮੋਬਾਈਲ ਬਹੁਤ ਦੇਖਦੇ ਆ ਨਾ। ਮੈਂ ਅਕਸਰ ਇਹੀ ਕਹਿੰਦੀ ਹੁੰਦੀ ਆ ਵੀ ਅਗਰ ਤੁਸੀਂ ਉਹਨੂੰ ਮੋਬਾਈਲ ਤੋਂ ਹਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਖੁਦ ਉਹਨਾਂ ਦੇ ਨਾਲ ਖੇਡੋ, ਖੁਦ ਉਹਨਾਂ ਦੇ ਨਾਲ ਹੱਸੋ, ਖੁਦ ਮਤਲਬ ਕਿ ਕੋਈ ਪੁਰਾਣੀ ਗੱਲ ਯਾਦ ਕਰੋ, ਕੋਈ ਕਹਾਣੀ ਸੁਣਾਓ, ਕੋਈ ਸਟੋਰੀ ਸੁਣਾਓ, ਉਹਨਾਂ ਨੂੰ ਇਦਾਂ ਤੁਸੀਂ ਹਨਾ ਸਮਝਾ ਸਕਦੇ ਹੋਗੇ। ਬੱਚੇ ਤਾਂ ਇੱਕ ਤੂਤ ਦੀ ਡਾਹਣੀ ਦੀ ਤਰ੍ਹਾਂ ਇੱਕ ਸੋਹਲ ਫੁੱਲ ਨੇ ਹਨਾ, ਜਿੱਧਰ ਤੁਸੀਂ ਉਹਨਾਂ ਨੂੰ ਮੋੜ ਦੋਗੇ ਉਹ ਉੱਧਰ ਹੀ ਮੁੜ ਜਾਣਗੇ। ਦੇਖੋ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਗਰ ਤੁਸੀਂ ਮੇਰੇ ਨਾਲ ਇਸ ਗੱਲ ਤੇ ਸਹਿਮਤ ਹੋ ਤਾਂ ਪਲੀਜ਼ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਤਾਂ ਕਿ ਆਪਾਂ ਹਨਾ ਆਪਣੇ ਬੱਚਿਆਂ ਨੂੰ ਸੰਭਾਲ ਸਕੀਏ। ਦੇਖੋ, ਬੱਚਿਆਂ ਨੂੰ ਆਪਾਂ ਨੇ ਡਾਕਟਰ, ਅਫਸਰ, ਇੰਜੀਨੀਅਰ ਬਣਾਉਣਾ ਹੈ ਨਾ, ਤਾਂ ਕਿ ਅੱਗੇ ਜਾ ਕੇ ਆਪਾਂ ਆਪਣਾ ਨਾਮ ਰੌਸ਼ਨ ਕਰਨ ਹਨਾ, ਆਪਣਾ ਵੀ ਤੇ ਦੂਜਿਆਂ ਦੇ ਵੀ। ਕਿਉਂਕਿ ਇਦਾਂ ਦੀਆਂ ਵੀਡੀਓ ਬਣਾ ਕੇ ਉਹ ਜਿਉਂ ਵੱਡੀਆਂ ਹੋਣਗੀਆਂ, ਦੂਜੇ ਘਰ ਵੀ ਜਾਣਾ ਉਹਨਾਂ ਨੇ, ਬਾਹਰ ਵੀ ਜਾਣਾ ਹੈ ਨਾ, ਲੋਕ ਕਿੰਨੇ ਗੰਦੇ ਕਮੈਂਟ ਕਰਨਗੇ, ਤੁਸੀਂ ਕਦੇ ਸੋਚਿਆਗਾ ਇਹ ਗੱਲ ਨੂੰ ਹਨਾ? ਦੇਖੋ, ਪਲੀਜ਼ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਅਗਰ ਤੁਹਾਨੂੰ ਚੰਗਾ ਲੱਗਦਾ ਤਾਂ ਪਲੀਜ਼। ਦੇਖੋ, ਜ਼ਿੰਦਗੀ ਦੇ ਵਿੱਚ ਹਨਾ ਕੋਈ ਪੈਸਾ ਹੀ ਇਕੱਲਾ ਮੁੱਖ ਨਹੀਂ ਹੁੰਦਾ। ਦੇਖੋ, ਨਸ਼ਾ ਤੇ ਇੱਕ ਜਿਸਮ ਫਰੋਸ਼ੀ ਹੈ ਨਾ, ਇਹ ਮੋਬਾਈਲ ਤੇ ਸਿਰਫ ਅੱਜ ਕੱਲ ਇਹੀ ਚੱਲ ਰਿਹਾ, ਇਹੀ viral ਹੋ ਰਹੇ ਨੇ। ਚੰਗੀ ਚੀਜ਼ ਨੂੰ ਨਾ ਕੋਈ ਪ੍ਰਮੋਟ ਕਰਦਾ ਤੇ ਨਾ ਹੀ ਕੋਈ viral ਕਰਦਾ ਹਨਾ। ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬਸ ਇਹੀ ਕਹੂੰਗੀ ਕਿ ਪਲੀਜ਼, ਮੈਂ ਗਾਉਣ ਵਾਲੇ ਵੀਰਾਂ ਨੂੰ ਵੀ ਇਹੀ ਕਹੂੰਗੀ ਕਿ ਨਸ਼ਿਆਂ ਨੂੰ ਹਨਾ ਤੁਸੀਂ ਅਗਰ ਆਪਾਂ ਸਾਰੇ ਜਣੇ ਮਿਲ ਕੇ ਹਨਾ ਕੋਸ਼ਿਸ਼ ਕਰੀਏ ਤਾਂ ਜਿਹੜੇ ਵੀਰ ਭਟਕੇ ਹੋਏ ਹਨਾ ਇਦਾਂ ਦੇ ਰਸਤਿਆਂ ਤੇ ਚਲੇ ਗਏ ਨੇ, ਉਹ ਵੀ ਮੁੜ ਸਕਦੇ ਨੇ। ਕਿਉਂਕਿ ਆਪਾਂ ਨਾ ਊਈਂ ਜੱਟ ਆਏ ਆ ਜੀ, ਜੱਟ ਗੱਡੀ ਲੈ ਕੇ ਚੱਲਿਆ ਜੀ, ਜੱਟ ਨੇ ਲਲਕਾਰਾ ਮਾਰਿਆ, ਗੰਡਾਸਾ ਮਾਰਿਆ, ਜੱਟੀਆਂ ਨੇ ਕੋਈ ਇੰਨੇ ਇੰਨੇ ਕੁ ਕੱਪੜੇ ਪਾ ਕੇ ਲੱਕ ਹਿਲਾਉਂਦੀਆਂ ਫਿਰਦੀਆਂ ਨਾ। ਜੱਟੀਆਂ ਤੇ ਜੱਟਾਂ ਦੀ ਜ਼ਿੰਦਗੀ ਇਹ ਨਹੀਂ ਹੈਗੀ। ਜੱਟ ਤਾਂ ਵਿਚਾਰੇ ਖੇਤਾਂ 'ਚ ਰੁਲਦੇ ਫਿਰਦੇ ਆ ਹਨਾ, ਜਿਹੜੀ ਅਸਲੀ ਜ਼ਿੰਦਗੀ ਆ ਉਹਨਾਂ ਦੀ। ਜੱਟੀਆਂ ਦੇ ਸਿਰ ਤੋਂ ਤਾਂ ਹਨਾ ਸਾਰਾ ਦਿਨ ਗੋਹੇ ਦੇ ਬੱਠਲ ਨਹੀਂ ਲਹਿੰਦੇ ਹੈਗੇ। ਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਵੀ ਹਨਾ ਬੇਨਤੀ ਕਰਨੀ ਚਾਹੂੰਗੀ ਕਿ ਜਿੱਦਾਂ ਕਿ ਆਪਾਂ ਧਰਨੇ ਲਾ ਲਾ ਕੇ ਬੈਠਦੇ ਹਾਂ, ਧਰਨੇ ਨਾਲ ਕੁਝ ਨਹੀਂ ਮਿਲਣਾ। ਆਪਣੇ ਬੱਚਿਆਂ ਨੂੰ ਸੰਭਾਲੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਉਹਨਾਂ ਨੂੰ ਉਸ ਪੋਜੀਸ਼ਨ ਤੇ ਪਹੁੰਚਾਓ ਤਾਂ ਕਿ ਉਹ ਅੱਗੇ ਜਾ ਕੇ ਹਨਾ ਸਰਕਾਰ ਦੇ ਨਾਲ ਸਵਾਲ ਜਵਾਬ ਕਰ ਸਕਣ, ਉਸ ਪੋਜੀਸ਼ਨ ਤੇ ਜਾ ਸਕਣ ਕਿ ਤੁਹਾਨੂੰ ਧਰਨੇ ਲਾਉਣ ਦੀ ਲੋੜ ਹੀ ਨਾ ਪਵੇ। ਤਾਂ ਪਲੀਜ਼ ਹਨਾ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਆਪਣੇ ਚੈਨਲ ਦਾ ਨਾਮ Maa ka pyar or vlog ਹੈ। ਤਾਂ ਪਲੀਜ਼ ਅਗਰ ਮੈਥੋਂ ਨਾ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ, ਕਿਉਂਕਿ ਮੈਂ ਨਾ ਭਾਵਨਾਵਾਂ ਦੇ ਵਿੱਚ ਬਹਿ ਜਾਂਦੀ ਹਾਂ, ਕਿਉਂਕਿ ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਮੈਂ ਇਦਾਂ ਦੀਆਂ ਵੀਡੀਓਜ਼ ਦੇਖਦੀ ਹਾਂ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।